ਅੱਜ ਤੋਂ ਜਿਹੜੇ 40-40 ਸਾਲ ਪਹਿਲਾਂ ਦੇ ਕਿਸਾਨ ਜਥੇਬੰਦੀਆਂ 'ਚ ਤੁਰੇ ਹੋਏ ਸਾਡੇ ਆਗੂ ਐ, ਉਹ ਅੱਜ ਤੱਕ ਮੈਂ ਸੁਣਦੇ ਆਉਣਾ ਵੀ ਇਹ ਮੁਲਾਜ਼ਮ ਸਾਡੇ ਧੀਆਂ ਪੁੱਤ ਨੇ, ਸਾਡੇ ਚੋਂ ਭਰਤੀ ਹੋਏ ਨੇ, ਸਾਡੇ ਬੰਦੇ ਨੇਗੇ। ਤੁਸੀਂ ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦਿਓ, ਤੁਹਾਨੂੰ ਲੱਗਦਾ? ਮੈਂ ਤਾਂ ਨਹੀਂ ਮੰਨਦਾ। ਅਗਲਾ 80,000, 90,000 ਪਿੱਛੇ ਖੜਾ, ਉਹਨੂੰ ਤਾਂ ਜੇ ਗੋਲੀ ਦਾ ਆਰਡਰ ਹੋਊਗਾ ਤਾਂ ਗੋਲੀ ਵੀ ਮਾਰੂ, ਕਿਉਂਕਿ ਬੇਰੁਜ਼ਗਾਰੀ ਦਾ ਆਲਮ ਐਡਾ ਗਾ।
NIA Delhi ਵੱਲੋਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਜਨਰਲ ਸਕੱਤਰ ਸੁਖਵਿੰਦਰ ਕੌਰ ਮੈਡਮ ਦੇ ਘਰ ਰੇਡ ਕੀਤੀ ਗਈ ਹੈ ਤੇ ਇਹ ਬੇਲੋੜਾ ਇੱਕ ਤੰਗ ਕਰਨ ਦਾ ਤਰੀਕਾ, ਕਿਉਂਕਿ ਅੰਦੋਲਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਚੱਲ ਰਿਹਾ, ਉਹਦਾ ਧਿਆਨ ਭਟਕਾਉਣ ਲਈ ਇਹ ਸਾਰੀ ਜਿਹੜੀ ਸਾਜ਼ਿਸ਼ ਰਚੀ ਹੈ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਇਹਦੀ ਲਗਾਤਾਰ NIA ਦੀ ਜੋ ਆਓ ਭਗਤ ਪੰਜਾਬ ਵਿੱਚ ਹੋ ਰਹੀ ਹੈ, ਉਹ ਇੱਕ ਖਤਰਨਾਕ ਸਥਿਤੀ 'ਚ ਪੰਜਾਬ ਨੂੰ ਪਹੁੰਚਾ ਦਿੱਤਾ ਗਿਆ ਹੈ। ਇਹ ਆਮ ਆਦਮੀ ਪਾਰਟੀ ਭਗਵੰਤ ਮਾਨ ਵੱਲੋਂ ਪਹਿਲਾਂ ਵੀ ਮੁੰਡਿਆਂ ਤੇ NSA ਵਗੈਰਾ ਲੱਗੇ ਆ, NIA ਦੀਆਂ ਰੇਡਾਂ ਲਗਾਤਾਰ ਪੰਜਾਬ ਵਿੱਚ ਹੋ ਰਹੀਆਂ ਤੇ ਬਹੁਤ ਹੀ ਖਤਰਨਾਕ ਗੱਲ ਹੈ। ਤੇ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ ਰਾਮਪੁਰਾ ਪਿੰਡ ਵਿੱਚ ਪਹੁੰਚਣ ਜੋ ਵੀ ਬਾਈ ਨੇੜੇ ਹੈਗੇ ਆ, ਕਿਉਂਕਿ ਇਹ ਅੱਜ ਕਿਸੇ ਘਰ ਤੇ ਬਿਪਤਾ ਹੈ, ਕਿਸੇ ਤੇ ਵੀ ਆ ਸਕਦੀ ਅੱਗ ਇਹ, ਕਿਉਂਕਿ ਇਹ ਖਤਰਨਾਕ ਸਥਿਤੀ 'ਚ ਹੈ ਇਸ ਟਾਈਮ ਪੰਜਾਬ, ਜਦੋਂ ਦਿੱਲੀ ਵੱਲੋਂ ਸਿੱਧੀਆਂ ਇਸ ਤਰ੍ਹਾਂ ਰੇਡਾਂ ਕੀਤੀਆਂ ਜਾਂਦੀਆਂ। ਤੇ ਸਾਰੇ ਵੀਰਾਂ ਨੂੰ ਆ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਰਿਆਂ ਤੱਕ ਪਹੁੰਚਾਓ। ਇੱਕ ਵਾਰੀ ਰਾਹ ਬਲੌਕ ਕੀਤਾ ਗਿਆ ਸੀ ਕਿ ਕਿਸੇ ਵੀ ਸਥਿਤੀ 'ਚ ਅਸੀਂ ਇੱਥੋਂ ਘਰੋਂ ਕਿਸੇ ਨੂੰ ਵੀ ਲਿਜਾਣ ਨਹੀਂ ਦੇਵਾਂਗੇ, ਭਾਵੇਂ ਜੋ ਵੀ ਕਰਨਾ ਪੈ ਜੇ, ਅਸੀਂ ਲੜਾਂਗੇ ਅਖੀਰ ਤੱਕ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜਲਦੀ ਪਹੁੰਚਣ ਬਈ ਇੱਥੇ ਸਾਰੇ, ਤੇ ਵੀਡੀਓ ਨੂੰ ਬਈ ਛੇਤੀ ਛੇਤੀ ਸ਼ੇਅਰ ਕਰ ਦਿਓ।